ਅੱਜ ਦੀਆਂ ਤਸਵੀਰਾਂ ਤੁਸੀਂ ਮੰਡੀ ਲੱਖੇ ਵਾਲੀ ਤੋਂ ਦੇਖ ਰਹੇ ਹੋ। ਥੋੜਾ ਸਮਾਂ ਬਾਰਿਸ਼ ਪੈਣ ਤੋਂ ਬਾਅਦ ਇੱਥੋਂ ਦੇ ਹਾਲਾਤ ਕੀ ਬਣ ਜਾਂਦੇ ਆ, ਘਰਾਂ ਦੇ ਵਿੱਚ ਪਾਣੀ ਜਿਹੜਾ ਵੜ ਜਾਂਦਾ ਤੇ ਆਹ ਜਿਹੜੇ ਹਾਲਾਤ ਆ ਤੁਸੀਂ ਦੇਖ ਰਹੇ ਹੋ। ਆਹ ਤਸਵੀਰਾਂ ਤੁਸੀਂ ਮੰਡੀ ਲੱਖੇ ਵਾਲੇ ਦੇ ਬਾਉਂਡਰੀ ਲਾਈਨ ਦੀਆਂ ਆਪਾਂ ਕਹਿ ਸਕਦੇ ਹਾਂ, ਇਹ ਮਾਲਗੋਦਾਮ ਰੋਡ ਵੀ ਕਹਿੰਦੇ ਆ। ਇਹਦੇ ਹਾਲਾਤ ਤੁਸੀਂ ਦੇਖੋ ਕਿਵੇਂ ਪਾਣੀ ਖੜਾ, ਕਿਵੇਂ ਘਾਹ ਫੂਸ ਆ। ਇਹ ਵੈਸੇ ਮਾਲਗੋਦਾਮ ਰੋਡ ਆ ਤੇ ਆਹ ਮੰਡੀ ਦੇ ਵਿੱਚ ਜਿਹੜਾ ਮੇਨ ਰੋਡ ਆਉਂਦਾ, ਉਹਦੇ ਤੇ ਆਹ ਪਾਣੀ ਖੜਾ ਮੇਨ ਰੋਡ ਤੇ, ਤੇ ਆਹ ਜਿਹੜਾ ਘਰਾਂ ਦੇ ਵਿੱਚ ਗਲੀਆਂ ਜਾਂਦੀਆਂ। ਇਹ ਅੱਜ ਪੂਰੀ ਕਵਰੇਜ ਆ ਜਿਹੜੀ ਅੱਜ ਤੁਹਾਨੂੰ ਦਿਖਾਵਾਂਗੇ, ਗਲੀਆਂ ਦੇ ਵਿੱਚ ਕਿਵੇਂ ਪਾਣੀ ਖੜਾ। ਸਾਰੀ ਰਿਪੋਰਟ ਤੁਸੀਂ ਸਾਡੇ Daily Report TV channel ਤੇ ਜ਼ਰੂਰ ਦੇਖੋ ਮੰਡੀ ਲੱਖੇ ਵਾਲੀ ਤੋਂ। ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਜਿਹੜਾ ਹਲਕੇ ਦਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਜ ਵਿਧਾਨ ਸਭਾ ਹਲਕਾ ਮਲੋਟ ਦੀ ਇੱਕ ਨਾਮਵਰ ਮੰਡੀ ਆ, ਮੰਡੀ ਲੱਖੇ ਵਾਲੀ ਦੇ ਵਿੱਚ ਖੜੇ ਆ। ਤੇ ਇਹ ਮੰਡੀ ਪਿਛਲੇ ਕਾਫੀ ਸਮੇਂ ਤੋਂ ਇਹ ਸੁਰਖੀਆਂ ਦੇ ਵਿੱਚ ਆ। ਸੁਰਖੀਆਂ ਦੇ ਵਿੱਚ ਕਿਸੇ ਖਾਸ ਅਹਿਮੀਅਤ ਲਈ ਨਹੀਂ, ਇਹ ਆਪਣਾ ਇੱਕ ਜਿਹੜਾ ਨਰਕ ਹੀ ਭੋਗ ਰਹੀ ਆ, ਉਹਦੇ ਲਈ ਸੁਰਖੀਆਂ 'ਚ ਆ। ਜਿਹੜਾ ਇੱਥੋਂ ਸੀਵਰੇਜ ਸਿਸਟਮ ਆ, ਸਭ ਤੋਂ ਜਿਹੜੇ ਇਹਦੇ ਮਾੜੇ ਹਾਲ ਆ। ਕੋਈ ਵੀ ਸਰਕਾਰ ਆ ਜਾਂਦੀ ਆ, ਆਪਣੇ ਜਿਹੜੇ 5 ਸਾਲ ਆ ਉਹ ਟਪਾਉਣ ਦੀ ਕੋਸ਼ਿਸ਼ ਕਰਦੀ ਆ। ਤੇ 2.5 ਸਾਲ ਪਹਿਲਾਂ ਜਿਵੇਂ ਪੰਜਾਬ ਦੇ ਵਿੱਚ ਇੱਕ ਬਦਲਾਅ ਨਾਮ ਦੀ ਲਹਿਰ ਉੱਠੀ ਸੀਗੀ ਤੇ ਬਦਲ ਕੇ ਸਰਕਾਰ ਆਈ ਸੀ ਤੇ ਲੋਕਾਂ ਨੂੰ ਵੀ ਬੜਾ ਭਰੋਸਾ ਸੀਗਾ ਵੀ ਜਿਹੜੇ ਇਦੋਂ ਪਹਿਲਾਂ ਵਾਲੀਆਂ ਸਰਕਾਰਾਂ 'ਚ ਕੰਮ ਨਹੀਂ ਹੋਏ, ਇਹ ਆਮ ਲੋਕਾਂ ਦੀ ਸਰਕਾਰ 'ਚ ਕੰਮ ਹੋਣਗੇ। ਪਰ ਜਿਹੜਾ ਕਹਿੰਦੇ ਆ ਵੀ ਪਰਨਾਲਾ ਉੱਥੇ ਦਾ ਉੱਥੇ ਵਾਲੀ ਗੱਲ ਹੀ ਆ। ਅੱਜ ਜਿਹੜੇ ਹਾਲਾਤ ਆ ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਥੋੜੀ ਜਿਹੀ ਬਾਰਿਸ਼ ਹੋਈ ਆ ਤੇ ਉਹਦੇ ਨਾਲ ਜਿਹੜਾ ਇੰਨਾ ਕੁ ਪਾਣੀ ਹਰ ਵਾਰ ਦੀ ਤਰ੍ਹਾਂ ਇਸ ਵਾਰ ਫੇਰ ਆ ਜਿਹੜਾ ਪਾਣੀ ਘਰਾਂ ਦੇ ਜਿਹੜਾ ਬਾਰਾਂ ਦੇ ਅੱਗੇ ਖੜ ਗਿਆ। ਮੇਰੇ ਨਾਲ ਕੈਮਰਾਮੈਨ ਵੀਰ ਆ, ਉਹ ਇੱਕ ਵਾਰੀ ਉਹਨਾਂ ਨੂੰ ਕਹੂੰਗਾ ਵੀ ਸਾਰੇ ਚਾਰ ਚੁਫੇਰੇ ਜਿਹੜਾ ਪਾਣੀ ਜ਼ਰੂਰ ਜਿਹੜਾ ਦਿਖਾ ਦਿਓ। ਘਰਾਂ ਦੇ ਜਿਹੜਾ ਗੇਟ ਦੇ ਵਿੱਚ ਪਾਣੀ ਖੜਾ। ਇੱਧਰਲੇ ਪਾਸੇ ਤੁਹਾਨੂੰ ਤਸਵੀਰਾਂ ਦਿਖਾਈਏ ਤਾਂ ਕੋਆਪਰੇਟਿਵ ਬੈਂਕ ਵੀ ਆ। ਬੈਂਕ ਦੇ ਹਾਲਾਤ ਵੀ ਤੁਸੀਂ ਦੇਖਦੇ ਹੋ, ਬੈਂਕ ਦੇ ਬਾਹਰ ਗੇਟ, ਮੇਨ ਗੇਟ ਦੇ ਵਿੱਚ ਵੀ ਜਿਹੜਾ ਪਾਣੀ ਦੀਆਂ ਤਸਵੀਰਾਂ ਤੁਹਾਨੂੰ ਸਾਫ਼ ਨਜ਼ਰ ਆਉਣਗੀਆਂ। ਜੇ ਕੋਈ ਬੈਂਕ ਦੇ ਵਿੱਚ ਜਾਣ ਵਾਲਾ ਵੀਰ ਵੀ ਆ, ਉਹਨੂੰ ਵੀ ਬੜੀ ਮੁਸ਼ਕਲ ਦੇ ਨਾਲ ਜਾਣਾ ਪੈਂਦਾ। ਤੇ ਬਾਕੀ ਹਾਲਾਤ ਤੁਸੀਂ ਦੇਖੀ ਜਾਂਦੇ ਹੋਵੋਗੇ ਘਰਾਂ ਦੇ ਵਿੱਚ ਵੀ ਘਰ ਵਾਲੇ ਕਿੰਨੀ ਮਜਬੂਰ ਆ। ਇੱਥੇ ਸਾਡੇ ਨਾਲ ਉਹ ਵੀਰ ਆ, ਗੱਲਬਾਤ ਲਈ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਤੁਸੀਂ ਦ੍ਰਿਸ਼ ਆ ਜਿਹੜੇ ਕੈਮਰਾਮੈਨ ਤੁਹਾਨੂੰ ਦਿਖਾ ਰਿਹਾ, ਤੁਸੀਂ ਦੇਖੋ ਵੀ ਕਿੰਨਾ ਕਿੰਨਾ ਪਾਣੀ ਆ। ਹਾਲਾਂਕਿ ਬਾਰਿਸ਼ ਮੈਨੂੰ ਲੱਗਦਾ ਇਹ ਮਿੰਟਾਂ ਦੇ ਹਿਸਾਬ ਨਾਲ ਹੀ ਹੋਈ ਆ। ਜੇਕਰ ਜਿਵੇਂ ਪਿੱਛੇ ਬਾਰਿਸ਼ਾਂ ਜ਼ਿਆਦਾ ਹੋਈ ਜਾਂਦੀਆਂ, ਉਸੇ ਤਰ੍ਹਾਂ ਨਾਲ ਬਾਰਿਸ਼ ਹੋਈ ਹੋਵੇ ਤਾਂ ਇੱਥੋਂ ਦੇ ਜਿਹੜੇ ਹਾਲਾਤ ਆ ਹੋਰ ਵੀ ਬਹੁਤ ਭੈੜੇ ਹੋਣੇ ਸੀਗੇ। ਤੇ ਬਾਈ ਮੌਜੂਦ ਆ ਘਰਾਂ ਵਾਲੇ ਗੱਲਬਾਤ ਲਈ। ਹਾਂਜੀ ਵੀਰੇ, ਕੀ ਆ ਤੁਹਾਡਾ ਸ਼ੁਭ ਨਾਮ ਕੀ ਹੈ?
ਗਗਨ ਜੀ।
ਕਿਵੇਂ ਦੇਖਦੇ ਹੋ ਬਾਈ ਸਰਕਾਰ ਦੇ ਕੰਮਾਂ ਨੂੰ? ਕਿਉਂਕਿ ਇੱਕ ਲਹਿਰ ਉੱਠੀ ਸੀ, ਬਦਲਾਅ ਦੇ ਨਾਮ ਦੀ ਲਹਿਰ ਉੱਠੀ ਸੀਗੀ ਵੀ ਬਦਲ ਤੁਹਾਨੂੰ ਵੀ ਨਜ਼ਰ ਆਉਂਦਾ ਹੋਊਗਾ। ਆ ਜਿਹੜੇ ਆ ਅੱਜ ਹਾਲਾਤ ਦੇਖ ਰਹੇ ਆ, ਕਿੰਨੇ ਕੁ ਸਾਲਾਂ ਦੇ ਇਸੇ ਤਰ੍ਹਾਂ ਚੱਲ ਰਹੇ?
ਇਹ ਕਾਫੀ ਦੇਰ ਤੋਂ ਹੀ ਅਸੀਂ ਤਾਂ ਇਸ ਸਮੱਸਿਆ ਨਾਲ ਜੂਝ ਰਹੇ ਹਾਂ ਜੀ। ਆ 2-2.5 ਸਾਲਾਂ ਤੋਂ ਹੁਣ ਸਾਨੂੰ ਐ ਵਿਸ਼ਵਾਸ ਸੀ, ਚਲੋ ਸਰਕਾਰ ਬਦਲਾਅ ਦੇ ਨਾਂ ਦੀ ਬਣੀ ਹੈ ਤੇ ਕੋਈ ਸਾਡਾ ਮਸਲਾ ਹੱਲ ਹੋ ਜਾਊਗਾ ਤੇ ਅਸੀਂ ਇਸ ਨਰਕ ਤੋਂ ਬਚ ਜਾਵਾਂਗੇ। ਪਰ ਇਹ ਉਸ ਤੋਂ ਵੀ ਜ਼ਿਆਦਾ ਸਾਡਾ ਹੁਣ ਨੁਕਸਾਨ ਇੱਥੇ ਹੋਈ ਜਾਂਦਾ ਹੈ। ਪਾਣੀ ਜਦੋਂ ਮੀਂਹ ਦਾ ਖੜਦਾ ਹੈ, ਕਿਸੇ ਪਾਸੇ ਇਸਦੀ ਕੋਈ ਨਿਕਾਸੀ ਨਹੀਂ ਹੈ। ਗੰਦਾ ਪਾਣੀ ਜੋ ਨਾਲੀਆਂ ਦੀ ਨਿਕਾਸੀ ਹੈ ਨਹੀਂ, ਮੀਂਹ ਦਾ ਤਾਂ ਸਾਨੂੰ ਬਹੁਤ ਜ਼ਿਆਦਾ ਪਾਣੀ ਖਰਾਬ ਕਰਦਾ ਹੈ ਜੀ। ਸਾਡੀ ਇਹ ਉਲਟਾ ਪਹਿਲਾਂ ਤਾਂ ਮਾੜੀ ਮੋਟੀ ਸਾਡੀ ਕੋਈ ਸੁਣਵਾਈ ਹੋ ਜਾਂਦੀ ਸੀ ਜੋ ਅੱਗੇ ਸਰਕਾਰਾਂ ਸੀ, ਹੁਣ ਸਾਡੀ ਬਿਲਕੁਲ ਸੁਣਵਾਈ ਨਹੀਂ ਹੋ ਰਹੀ ਜੀ।
ਔਰ ਅਸੀਂ ਬਹੁਤ ਪਰੇਸ਼ਾਨ ਹਾਂ ਇਸ ਪਾਣੀ ਤੋਂ। ਸਾਡੇ ਘਰਾਂ 'ਚ ਜਾਣ ਦਾ ਆਉਣ ਦਾ ਕੋਈ ਰਸਤਾ ਨਹੀਂ ਹੈ। ਛੋਟੇ ਛੋਟੇ ਬੱਚੇ ਹੈ ਜੋ ਬਾਹਰ ਵੀ ਨਹੀਂ ਨਿਕਲ ਸਕਦੇ ਗੇ ਘਰ ਤੋਂ।
ਇਸ ਤੋਂ ਪਹਿਲਾਂ ਜਿੱਦਾਂ ਕਾਂਗਰਸ ਦੀ ਸਰਕਾਰ ਸੀ ਤੇ ਇੱਥੋਂ ਦੇ ਜਿਹੜੇ ਵਿਧਾਇਕ ਸੀਗੇ ਉਹ ਡਿਪਟੀ ਸਪੀਕਰ ਵੀ ਬਣੇ ਸੀ, ਤੇ ਇਸ ਵਾਰ ਤਾਂ ਜਿਹੜੇ ਇੱਥੋਂ ਦੇ ਵਿਧਾਇਕ ਆ ਤੇ ਉਹ ਕੈਬਨਿਟ ਦੇ ਵਿੱਚ ਮਿਨਿਸਟਰ ਵੀ ਆ, ਡਾਕਟਰ ਬਲਜੀਤ ਕੌਰ ਜੀ, ਉਹ ਕਿੰਨੇ ਕੁ ਵਾਰੀ ਜਿਹੜਾ ਮੰਡੀ ਦੇ ਵਿੱਚ ਆਏ ਆ, ਕਿਤੇ ਤੁਸੀਂ ਆਪਣੀਆਂ ਮੁਸ਼ਕਲਾਂ ਉਹਨਾਂ ਨੂੰ ਦੱਸੀਆਂ ਨੀ?
ਬਹੁਤ ਵਾਰੀ ਉਹਨਾਂ ਨੂੰ ਮੁਸ਼ਕਲਾਂ ਦੱਸੀਆਂ ਜੀ, ਪਰ ਜਦੋਂ ਇਲੈਕਸ਼ਨ ਦਾ ਟਾਈਮ ਹੁੰਦਾ ਹੈ, 8-10 ਦਿਨ ਪਹਿਲਾਂ ਉਹ ਗੇੜਾ ਮਾਰਦੇ ਆ, ਤਾਂ ਉਸ ਵਕਤ ਸਾਨੂੰ ਪੂਰੀ ਆਸ ਹੁੰਦੀ ਹੈ, ਉਹ ਵਿਸ਼ਵਾਸ ਵੀ ਦੇ ਕੇ ਜਾਂਦੇ ਆ ਵੀ ਅਸੀਂ 2-4 ਮਹੀਨਿਆਂ ਦੇ ਵਿੱਚ ਤੁਹਾਡਾ ਮਸਲਾ ਹੱਲ ਕਰ ਦਾਂਗੇ। ਆਹੀ ਐਮਪੀ ਜੋ ਇਲੈਕਸ਼ਨ ਹੋਇਆ, ਇਸ ਤੋਂ ਪਹਿਲਾਂ ਵੀ ਆਪਣੇ ਮੈਡਮ ਬਲਜੀਤ ਕੌਰ ਜੀ ਇੱਥੇ ਆਏ ਸੀ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਸੀਗਾ ਵੀ ਤੁਹਾਡਾ 2-3 ਮਹੀਨਿਆਂ ਦੇ ਵਿੱਚ ਸਾਰਾ ਮਸਲਾ ਹੱਲ ਕਰਾਂਗੇ। ਪਰ ਉਸ ਦਿਨ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਵੀ ਸੀ ਵੀ ਮੈਡਮ ਜੀ, ਤੁਸੀਂ ਇਲੈਕਸ਼ਨ 'ਚ ਹੀ ਆਉਣੇ ਹੋ, ਉਸ ਤੋਂ ਬਾਅਦ ਕੋਈ ਗੇੜਾ ਨਹੀਂ ਮਾਰਦੇ। ਉਹੀ ਸੇਮ ਕਹਾਣੀ ਹੈ ਜੀ, ਉਸ ਤੋਂ ਬਾਅਦ ਉਹਨਾਂ ਨੇ ਕੋਈ ਸਾਡੀ ਸਾਰ ਨਹੀਂ ਲਈ ਹੈ।
ਅੱਛਾ, ਇਲੈਕਸ਼ਨ ਤੋਂ ਬਾਅਦ ਫਿਰ ਦੁਬਾਰਾ ਨਹੀਂ ਆਏਗੀ?
ਨਾ ਜੀ, ਬਿਲਕੁਲ ਨਹੀਂ।
ਹੋਰ ਵੀ
ਅਸੀਂ ਡੀਸੀ ਆਫਿਸ ਤੱਕ ਵੀ ਐਪਲੀਕੇਸ਼ਨ ਦੇ ਕੇ ਆਏ ਆ। ਇਹ ਤੋਂ ਪਹਿਲਾਂ 10-12 ਖਬਰਾਂ ਵੀ ਅਸੀਂ ਲਵਾਈਆਂ, ਉਹ ਸਾਰੀਆਂ ਖਬਰਾਂ ਦੀ ਫੋਟੋ ਸਟੇਟ ਡੀਸੀ ਸਾਹਿਬ ਤੱਕ ਪਹੁੰਚਾਈ ਹੈ। ਉਸ ਦਿਨ ਡੀਸੀ ਸਾਹਿਬ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਚਲੋ ਤੁਹਾਡਾ ਕੋਈ ਮਸਲਾ ਹੱਲ ਕਰਾਂਗੇ, ਪਰ ਆ ਇੱਕ ਛੋਟੀ ਜਿਹੀ ਬਰਸਾਤ ਆਈ ਹੈ, ਮੇਰੇ ਖਿਆਲ ਇੱਕ ਮਹੀਨਾ ਪਾਣੀ ਨਹੀਂ ਸੁੱਕਣਾ ਜੀ।
ਅੱਛਾ, ਇਹ ਇੱਕ ਬਰਸਾਤ ਆਉਣ ਤੇ ਇੱਕ ਇੱਕ ਮਹੀਨਾ ਪਾਣੀ ਖੜਾ ਰਹਿੰਦਾ?
ਹਾਂਜੀ, ਇੱਕ ਮਹੀਨਾ ਖੜਾ ਰਹਿੰਦਾ, ਜਿੰਨੇ ਨੂੰ ਅਗਲੀ ਬਰਸਾਤ ਆਉਂਦੀ, ਪਿਛਲਾ ਪਾਣੀ ਖੜਾ ਹੀ ਹੁੰਦਾ ਹੈ ਜੀ ਹਜੇ ਤੱਕ।
ਆ ਵੀਰ ਹੋਰ ਵੀ ਹੈ ਸਾਡੇ ਨਾਲ ਗੱਲਬਾਤ ਕਰਨ ਲਈ। ਹਾਂਜੀ, ਕੀ ਨਾਮ ਕੀ ਹੈ ਬਾਈ ਜੀ?
ਸੁਰਿੰਦਰ ਸਿੰਘ ਵੀਰੇ।
ਤੁਹਾਡਾ ਵੀ ਇੱਥੇ ਹੀ ਹੈ ਮਕਾਨ?
ਨਹੀਂ ਵੀਰੇ, ਮੇਰਾ ਮਗਰਲੀ ਗਲੀ 'ਚ ਘਰ ਰਹਿ ਜਾਂਦਾ।
ਤੇ ਹਾਲਾਤ ਉੱਥੇ ਵੀ ਇਸੇ ਤਰ੍ਹਾਂ?
ਉੱਥੇ ਤਾਂ ਇਸ ਤੋਂ ਵੀ ਬੱਤਰ ਆ ਵੀਰੇ।
ਅੱਛਾ।
ਉੱਥੇ ਸ਼ੁਰੂ ਤੋਂ ਅੱਜ ਤੱਕ ਪਾਣੀ ਦਾ ਨਿਕਾਸ ਕਦੀ ਰਿਹਾ ਹੀ ਨਹੀਂ।
ਅੱਛਾ, ਨਾਲੀਆਂ ਇਸੇ ਤਰ੍ਹਾਂ ਭਰੀਆਂ ਹੀ ਨੇ?
ਮੈਂ ਕਹਿੰਦਾ ਨਾਲੀਆਂ ਸਾਡੇ ਮਗਰ ਮਕਾਨਾਂ ਸਾਰੀਆਂ ਤਰੇੜਾਂ ਆਈਆਂ ਹੋਈਆਂ ਨੇ। ਅੱਛਾ। ਤੇ ਜਦੋਂ ਵੀ ਮਤਲਬ ਪਿਛਲੇ ਵਾਰੀ ਐਮਐਲਏ ਸਾਹਿਬ ਜਦੋਂ ਆਏ ਸੀ ਮਤਲਬ ਵੋਟਾਂ ਪਹਿਲਾਂ, ਹਾਂਜੀ। ਉਹਨਾਂ ਨੇ ਇੱਕੋ ਗੱਲ ਕਹੀ, ਸਾਰਿਆਂ ਨਾਲੋਂ ਪਹਿਲਾਂ ਅਸੀਂ ਇਹ ਕੰਮ ਕਰਾਵਾਂਗੇ। ਅੱਛਾ। ਮੈਂ ਕਹਿੰਦਾ ਸਿਰੇ ਦੀ ਮਾੜੀ ਸਰਕਾਰ ਨਿਕਲੀ।
ਅੱਛਾ, ਜਿਵੇਂ ਪਹਿਲੀਆਂ ਸਰਕਾਰਾਂ 'ਚ ਨਹੀਂ
ਮੈਂ ਕਹਿੰਦਾ ਜਿੰਨੀ ਆਸ ਨਾਲ ਵੋਟਾਂ ਪਾਈਆਂ ਸੀ ਨਾ, ਮੇਰੇ ਖੁਦ ਝਾੜੂ ਦੇ ਸਮਰਥਕ ਬਣੇ ਸੀ।
ਅੱਛਾ।
ਮੈਂ ਕਹਿੰਦਾ ਉਸ ਤੋਂ ਹੀ ਬੁਰੀ ਸਰਕਾਰ ਨਿਕਲੀ।
ਅੱਛਾ।
ਇਹਨਾਂ ਨੇ ਆਸ ਦਵਾਈ, ਜਦ ਕਿ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦੇ ਕੇ ਆਇਆ, ਐਮਐਲਏ ਸਾਹਿਬ ਨੂੰ ਵੀ ਕਿਹਾ, ਐਮਐਲਏ ਸਾਹਿਬਾਂ ਨੂੰ ਵੀ ਕਿਹਾ ਹੈ, ਬਟ ਕੋਈ ਅਸਰ ਨਹੀਂ ਉਹਨਾਂ ਤੇ।
ਕਿਵੇਂ ਦੇਖਦੇ ਹੋ ਬਾਈ ਜੀ? ਸਾਡੇ ਨਾਲ ਬਾਈ ਗੋਲਡੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ, ਕਿਵੇਂ ਦੇਖਦੇ ਹੋ ਸਰਕਾਰ ਦੇ ਕੰਮਾਂ ਨੂੰ ਜਾਂ ਪਿਛਲੀਆਂ ਸਰਕਾਰਾਂ ਨੂੰ ਨਿੰਦ ਨਿੰਦ ਕੇ ਇਹ ਸਰਕਾਰ ਸੱਤਾ ਦੇ ਵਿੱਚ ਆਈ ਸੀਗੀ ਵੀ ਜਿਹੜੇ ਲੋਕਾਂ ਦੇ ਆ ਪਬਲਿਕ ਦੇ ਮਸਲੇ ਆ, ਇੱਕ ਘਰਾਂ ਦੇ ਵਿੱਚ ਪਾਣੀ ਖੜਾ ਰਹਿਣਾ, ਕਿੰਨੀਆਂ ਭਿਆਨਕ ਇਹਦੇ ਨਾਲ ਬਿਮਾਰੀਆਂ ਜਿਹੜੀਆਂ ਫੈਲਣੀਆਂ, ਮੱਛਰ ਵਗੈਰਾ ਕਿੰਨਾ ਵਧਣਾ ਇਹਦੇ ਨਾਲ। ਤੇ ਬਾਈ ਜਿਵੇਂ ਦੱਸੀ ਜਾਂਦਾ ਸੀ ਇੱਕ ਇੱਕ ਮਹੀਨਾ ਇਹ ਖੜਿਆ ਰਹਿੰਦਾ ਪਾਣੀ ਇਹਨਾਂ ਦੇ ਨਾਲ, ਬਾਰਿਸ਼ ਦੁਬਾਰਾ ਵੀ ਆ ਜਾਂਦੀ। ਕਿਵੇਂ ਦੇਖਦੇ ਹੋ ਸਰ?
ਪਾਣੀ ਤਾਂ ਸਰ ਖੜਾ ਹੀ ਰਹਿੰਦਾ, ਡੇਢ ਡੇਢ ਮਹੀਨਾ, ਦੋ ਦੋ ਮਹੀਨੇ ਲੱਗ ਜਾਂਦਾ। ਦੇਖੋ ਹੁਣ ਇਹ ਸੁੱਕਣਾ ਨਹੀਂ ਇੱਕ ਮਹੀਨਾ।
ਅੱਛਾ।
2.5 ਸਾਲ ਹੋ ਗਏ, 2.75 ਸਾਲ ਹੋ ਗਏ ਸਰਕਾਰ ਆਈ ਨੂੰ, ਪਰ ਇਹਨਾਂ ਦਾ ਕੋਈ ਕਿਸੇ ਤਰ੍ਹਾਂ ਦਾ ਕੋਈ ਧਿਆਨ ਨਹੀਂ ਹੈਗਾ। ਕੋਈ ਇਹਨਾਂ ਦੇ ਮੰਨ ਲਓ ਵਲੰਟੀਅਰ ਹੈਗੇ ਆ, ਉਹਨਾਂ ਦਾ ਵੀ ਨਹੀਂ ਧਿਆਨ ਹੈਗਾ। ਬਸ ਉਹ ਆਪਦੀ ਮਨਮਰਜ਼ੀ ਕਰੀ ਜਾਂਦੇ ਆ ਜੋ ਕਰਨਾ। ਵੈਸੇ ਤਾਂ ਕੰਮ ਕੋਈ ਨਹੀਂ ਕੀਤਾ ਅੱਜ ਤੱਕ ਇਹਨਾਂ ਨੇ, ਇੱਕ ਇੱਟ ਨਹੀਂ ਲਵਾਈ।
ਅੱਛਾ।
ਜਿੱਥੇ ਕੰਮ ਖੜਾ, ਜਦੋਂ ਦੀ ਸਰਕਾਰ ਬਣੀ, ਕੋਈ ਇੱਕ ਇੱਟ ਨਹੀਂ ਲਵਾਈ।
ਅੱਛਾ।
ਸਿਰਫ ਉਹ ਗਰਾਊਂਡ ਲਵਾਈ ਜਾਂਦੇ ਆ, ਗਰਾਊਂਡ ਤੇ ਉਹ ਮਤਲਬ ਸੈਂਟਰ ਸਰਕਾਰ ਦਾ ਹੈਗਾ, ਪੈਸਾ ਲੱਗੀ ਜਾਂਦਾ।
ਅੱਛਾ।
ਜੋ ਮੰਡੀ ਦਾ ਪੈਸਾ ਆਇਆ, ਮੰਡੀ ਦਾ ਲਾਓ ਤੁਸੀਂ।
ਮੰਡੀ ਦੇ ਵਿਕਾਸ ਲਈ ਕੁਝ ਨਹੀਂ ਹੋਇਆ?
ਕੁਝ ਨਹੀਂ ਹੋਇਆ ਜੀ, ਦੱਸੋ ਕੋਈ ਆਹ ਸਾਰੇ ਖੜੇ ਆ ਜੀ ਕੋਈ? ਇੱਕ ਪੈਸੇ ਆਉਂਦੇ ਆ, ਪੈਸੇ ਦਾ ਪਤਾ ਨਹੀਂ ਕਿੱਥੇ ਆ ਜੀ ਪੈਸੇ, ਸਾਨੂੰ ਤਾਂ ਆਪ ਨਹੀਂ ਪਤਾ ਕਿੱਥੇ ਲਾਏ ਆ।
ਹੁਣ ਵਿੱਤ ਕਮਿਸ਼ਨ ਦੇ ਪੈਸੇ ਆਉਂਦੇ ਆ, ਕਿੱਥੇ ਜਾਂਦੇ ਆ ਵਿੱਤ ਕਮਿਸ਼ਨ ਦੇ ਪੈਸੇ? ਕਿੱਥੇ ਲਾਏ ਆ ਜੀ ਇਹਨਾਂ ਨੇ?
ਨਹੀਂ, ਕੀ ਇੱਥੇ ਸੀਵਰੇਜ ਦੀ ਸਮੱਸਿਆ, ਕੀ ਸਮੱਸਿਆ ਕੀ ਹੈ ਬਈ? ਇਹ ਪਾਣੀ
ਸਮੱਸਿਆ ਇਹ ਨਾਲੀਆਂ ਦੀ ਪ੍ਰੋਬਲਮ ਜ਼ਿਆਦਾ ਆ, ਨਾਲੀਆਂ ਦਾ ਹੱਲ ਹੋਣਾ ਚਾਹੀਦਾ ਨਾ। ਸੀਵਰੇਜ ਦਾ ਮੋਟਰ ਲੱਗੀ ਹੈ, ਉੱਥੋਂ ਤੱਕ ਹੀ ਨਹੀਂ ਪਾਣੀ ਪਹੁੰਚਦਾ।
ਅੱਛਾ, ਨਹੀਂ ਨਾਲੀਆਂ ਕਿਵੇਂ ਛੋਟੀਆਂ ਕਿ ਜਾਂ ਬੰਦ ਹੋਈਆਂ ਪਈਆਂ ਕੀ?
ਬੰਦ ਹੋਈਆਂ ਪਈਆਂ, ਇਹ ਪੇੜ ਜਿਹੜਾ ਨੀਵਾਂ ਹੈ, ਇਹ ਦੁਬਾਰਾ ਬਣਨ ਵਾਲੀਆਂ ਨਾਲੀਆਂ ਸਾਰੀਆਂ। ਇੱਕ ਜਿਹੜੀ ਉੱਥੋਂ ਦੀ ਪਾਈਪ ਲਾਈਨ ਆ, ਉਹਦਾ ਹੀ ਥੋੜੀ ਪ੍ਰੋਬਲਮ ਹੈ, ਜਿਹੜੀ ਛੱਪੜ ਨੂੰ ਜਾਂਦੀ ਹੈ।
ਅੱਛਾ।
ਇਹ ਇਹਨਾਂ ਨੂੰ ਚਾਹੀਦਾ ਨਾ, ਸਾਡੀ ਤਾਂ ਬੇਨਤੀ ਹੈ ਮੰਤਰੀ ਸਾਹਿਬ ਨੂੰ ਵੀ ਪ੍ਰਸ਼ਾਸਨ ਨੂੰ ਇਹ ਦੇਖ ਕੇ ਕੰਮ ਕਰਨਾ ਚਾਹੀਦਾ। ਬਿਮਾਰੀਆਂ ਦਾ ਬਹੁਤ ਜ਼ਿਆਦਾ, ਬੱਚਿਆਂ ਦਾ, ਬੱਚੇ ਦੇਖ ਨਹੀਂ ਇੱਥੇ ਬਾਹਰ ਨਹੀਂ ਨਿਕਲ ਸਕਦੇ।
ਬੱਚਿਆਂ ਦਾ ਮੇਰਾ ਸਕੂਲ
ਜਾਣਾ ਬਹੁਤ ਬੁਰਾ ਹਾਲ ਹੈ। ਪਰ ਸਾਨੂੰ ਤਾਂ ਇਹ ਹੈ ਨਾ ਵੀ ਇਹਨਾਂ ਤੋਂ, ਪ੍ਰਸ਼ਾਸਨ ਤੋਂ ਇਹਦਾ ਹੱਲ ਕਰਨਾ ਚਾਹੀਦਾ। ਕੋਈ ਇਹਨਾਂ ਤੋਂ ਪਾਰਟੀ ਬਾਜੀ ਤੋਂ ਉੱਠ ਕੇ ਆਪ ਦੇਖਣਾ ਚਾਹੀਦਾ। ਇਹਦਾ ਸਾਰੇ ਅਕਾਲੀ ਵੀ ਖੜੇ ਆ, ਕਾਂਗਰਸੀ ਵੀ ਆ, ਆਮ ਆਦਮੀ ਵੀ ਖੜੇ ਆ। ਇਹਦੇ ਕੋਈ ਪਾਰਟੀ ਬਾਜੀ ਦਾ ਕੋਈ ਇਸ਼ੂ ਨਹੀਂ ਹੈ।
ਇੱਕ ਮੁਸ਼ਕਲ ਆ,
ਸਾਂਝਾ ਕੰਮ ਹੈ, ਇਹਨਾਂ ਨੂੰ ਕੰਮ ਹੱਲ ਕਰਨਾ ਚਾਹੀਦਾ ਜੀ।
ਹੋਰ ਵੀ ਬਾਈ ਮੌਜੂਦ ਆ ਗੱਲਬਾਤ ਲਈ। ਹਾਂਜੀ ਬਾਈ ਹੈਪੀ ਜੀ, ਕੀ ਤੁਹਾਡਾ ਵੀ ਇੱਥੇ ਮਕਾਨ ਹੈ? ਬਿਲਕੁਲ।
ਹਾਂਜੀ, ਹਾਂਜੀ, ਬਿਲਕੁਲ ਸਾਹਮਣੇ। ਬਹੁਤ ਬੁਰਾ ਹਾਲ ਹੈ ਜੀ।
ਸਭ ਤੋਂ ਵੱਡੀ ਸਮੱਸਿਆ ਤਾਂ ਮੈਨੂੰ ਲੱਗਦਾ ਤੁਹਾਨੂੰ ਵੀ ਹੁੰਦੀ, ਬੱਚੇ ਛੋਟੇ ਸਕੂਲ
ਬਹੁਤ ਬਹੁਤ ਮੰਦਾ ਹਾਲ ਹੈ ਜੀ। ਵਾਰ-ਵਾਰ ਬੇਨਤੀ ਕਰਨ ਤੇ ਵੀ ਕੋਈ ਹੱਲ ਨਹੀਂ ਹੋ ਰਿਹਾ। ਅਸੀਂ ਕੈਬਨਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਕੋਲੇ ਕਾਫੀ ਵਾਰ, ਪੰਜ ਸੱਤ ਵਾਰ ਉਹਨਾਂ ਨੂੰ ਮਿਲੇ ਆ, ਗਰਾਊਂਡ 'ਚ ਵੀ ਮਿਲੇ ਆ। ਉਹਨਾਂ ਨੇ ਮੰਨ ਲਓ ਐਕਸੀਅਨ ਸਾਹਿਬ ਨੂੰ ਕਿਤੇ ਜਾਂ ਐਸਡੀਓ ਸਾਹਿਬ ਨੂੰ ਫੋਨ ਕੀਤਾ ਹੈ, ਪਰ ਉਹ ਗੇੜਾ ਮਾਰ ਕੇ ਮੁੜ ਜਾਂਦੇ ਆ, ਕੋਈ ਸੁਣਵਾਈ ਨਹੀਂ ਹੋਈ। ਉਹਨਾਂ ਨੇ ਪੰਜ ਸੱਤ ਵਾਰੀ ਫੋਨ ਕੀਤਾ ਹੈ।
ਅੱਛਾ, ਜਦੋਂ ਤੁਸੀਂ ਮਿਲਣ ਜਾਂਦੇ ਤੁਹਾਡੇ ਕੋਲ ਫੋਨ ਜ਼ਰੂਰ ਕਰਦੇ ਆ?
ਫੋਨ ਜ਼ਰੂਰ ਕਰਦੇ ਆ, ਪਰ ਆਉਂਦਾ ਕੋਈ ਨਹੀਂ ਜੀ।
ਅੱਛਾ।
ਜੇ ਆਉਂਦਾ ਤਾਂ ਕੋਈ ਬਾਹਰੋਂ ਹੀ ਮੁੜ ਜਾਂਦਾ, ਸਾਨੂੰ ਅੱਜ ਤੱਕ ਕੋਈ ਬੰਦਾ ਨਹੀਂ ਮਿਲਿਆ ਜੀ। ਅੱਛਾ। ਉਹਨਾਂ ਨੇ ਸਾਡੇ ਨੰਬਰ ਵੀ ਨੋਟ ਕੀਤੇ ਸੀ ਵੀ ਹੁਣ ਆਉਣਗੇ ਤਾਂ ਤੁਹਾਨੂੰ ਮਿਲ ਕੇ ਜਾਣਗੇ, ਪਰ ਕੋਈ ਵੀ ਨਹੀਂ ਆਇਆ ਜੀ। ਅਸੀਂ ਬਹੁਤ ਪਰੇਸ਼ਾਨ ਹੈ। ਅੱਜ ਤੋਂ 15 ਦਿਨ ਪਹਿਲਾਂ ਬਾਰਿਸ਼ ਆਈ ਸੀ, ਅਸੀਂ 10,500 ਰੁਪਇਆ ਟੈਂਕਰ ਵਾਲਿਆਂ ਨੂੰ ਦੇ ਕੇ ਆਪਦੇ ਕੋਲੋਂ ਜੀ, ਸਾਰੀ ਗਲੀ ਨੇ 15-1500 ਸੱਤ ਘਰਾਂ ਨੇ ਪਾ ਕੇ ਚੁਕਾਇਆ ਜੀ।
ਅੱਛਾ, ਆਪਦੇ ਕੋਲੋਂ ਪੈਸੇ?
ਹੁਣ 10 ਦਿਨਾਂ ਬਾਅਦ ਫੇਰ ਹਾਲ ਹੈ ਜੀ। ਹੁਣ ਅਸੀਂ 10,500 ਦੁਬਾਰਾ ਨਹੀਂ ਲਾ ਸਕਦੇ, ਇੰਨੀ ਤਾਂ ਸਾਨੂੰ ਨਹੀਂ ਹੈਗੀ ਗੀ।
ਮੰਡੀ ਦੇ ਬਾਕੀ ਗਲੀਆਂ ਦਾ ਵੀ ਇਹੀ ਹਾਲ ਹੈ ਬਾਈ ਜੀ, ਜਿਹੜੀਆਂ ਬਾਕੀ
ਬਾਕੀ ਆ ਪਿਛਲੀ ਗਲੀ ਹੈ, ਉਧਰ ਵੀ ਇਹੀ ਹਾਲ ਹੈ ਜੀ, ਉਹ ਪਰਲੇ ਪਾਸੇ ਵੀ ਉਹ ਹਾਲ ਹੈ, ਸਾਹਮਣੇ ਵੀ ਉਹੀ ਹਾਲ ਹੈ।
ਮੰਡੀ ਤੋਂ ਜ਼ਿਆਦਾ ਜੀ।
ਦੋ ਗਲੀਆਂ ਜਿਹੜੀਆਂ ਉੱਚੀਆਂ ਜੀ, ਜਿੱਥੇ ਸਹੀ ਹੈ ਹਾਲਾਤ, ਬਾਕੀ ਸਾਰੇ ਪਾਸੇ ਬੁਰਾ ਹਾਲ ਹੈ ਜੀ। ਕੋਈ ਕੱਚੀ ਹੈ, ਕਿਤੇ ਕਿਸੇ ਨੇ ਮਿੱਟੀ ਪਵਾ ਦਿੱਤੀ ਹੈ ਜੀ, ਕਿਸੇ ਨੇ ਕਿਵੇਂ, ਹਰ ਇੱਕ ਨੇ ਮੰਨ ਲਓ ਆਪਦੀ ਸੇਫਟੀ ਵਾਸਤੇ ਕੁਛ ਨਾ ਕੁਛ ਕੀਤਾ ਹੈ, ਪਰ ਉਹ ਇਹ ਸਾਰੇ ਘਰਾਂ ਦੇ ਵਿੱਚ ਤਰੇੜਾਂ ਹੈ, ਬੁਰਾ ਹਾਲ ਹੈ, ਸੇਮ ਹੈ, ਬਹੁਤ ਮੰਦੇ ਹਾਲ ਹੈ ਜੀ। ਸਾਨੂੰ ਤਾਂ ਮੰਨ ਲਓ ਇੱਥੋਂ ਤੱਕ ਹੈ ਵੀ ਅਸੀਂ ਛੱਡ ਕੇ ਜਾਣ ਨੂੰ ਮਜਬੂਰ ਹੋਏ ਪਏ, ਇੰਨੇ ਸਾਡੇ ਹਾਲਾਤ ਮਾੜੇ ਹੈ ਜੀ।
ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਮੰਤਰੀ ਆ ਜਿਹੜੇ ਕਿਸ ਤਰ੍ਹਾਂ, ਜਿਵੇਂ ਤੁਸੀਂ ਦੱਸਿਆ ਵੀ ਇੱਥੋਂ ਦੇ ਇਸ ਵਾਰ ਤਾਂ ਜਿਹੜੇ ਵਿਧਾਇਕ ਆ ਉਹ ਕੈਬਨਿਟ ਦੇ ਵਿੱਚ ਮਿਨਿਸਟਰ ਵੀ ਆ, ਉਹ ਵੀ ਤੁਹਾਨੂੰ ਲਾਰਾ ਲਾ ਗਏ, ਕਿ ਹੁਣ ਕਿੰਨਾ ਤੋਂ ਉਮੀਦ ਲਗਾਈ ਜਾ ਸਕਦੀ ਹੈ ਵੀ ਇਹ ਜਿਹੜੇ ਤੁਹਾਡੇ ਕੰਮ ਹੋਣਗੇ?
ਉਮੀਦ ਸਾਨੂੰ ਤਾਂ ਯਾਰ ਕਿਸੇ ਤੋਂ ਵੀ ਨਹੀਂ ਲੱਗਦੀ ਗੀ ਯਾਰ। ਸਰਕਾਰਾਂ ਤੋਂ ਉਮੀਦ ਹੁੰਦੀ ਹੈ, ਕੋਈ ਕੰਮ ਹੋ ਹੀ ਨਹੀਂ ਰਿਹਾ ਜੀ। ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਪਰ ਉਹਨਾਂ ਨੇ ਵੀ ਸਾਨੂੰ ਕਿਹਾ ਸੀ ਡਰੇਨੇਜ ਵਿਭਾਗ ਆਊਗਾ, ਨਹੀਂ ਆਇਆ ਜੀ। ਅਸੀਂ ਮੰਨ ਲਓ ਸਾਰੇ ਲੋਕਲ ਟੀਮਾਂ ਨੂੰ ਵੀ ਕਿਹਾ ਹੈ, ਪਰ ਨਹੀਂ ਸਾਡੀ ਸੁਣਵਾਈ ਹੋ ਰਹੀ ਕਿਸੇ ਤਰ੍ਹਾਂ ਦੀ। ਅਸੀਂ ਤਾਂ ਖੁਦ ਵੀ ਪੈਸੇ ਲਾਉਣ ਨੂੰ ਤਿਆਰ ਹਾਂ, ਕੋਈ ਸਾਨੂੰ 5-5, 10-10 ਹਜ਼ਾਰ ਲਾਉਣ, ਅਸੀਂ ਦੇ ਦਾਂਗੇ, ਪਰ ਸਾਡਾ ਹੱਲ ਕਰਾਉਣ ਜੀ।
ਜਾਣੀ ਕਿ ਪੱਕਾ ਹੱਲ ਕੋਈ ਹੋਣਾ ਚਾਹੀਦਾ।
ਪੱਕਾ ਹੱਲ ਕਰਾਉਣ, ਅਸੀਂ ਬਿਲਕੁਲ ਉਹਨਾਂ ਦੇ ਨਾਲ ਐਗਰੀ ਹਾਂ ਸਾਰੇ ਪਾਸਿਓਂ, ਪਰ ਮੰਨ ਲਓ ਕੋਈ ਹੱਲ ਹੀ ਨਹੀਂ ਹੋ ਰਿਹਾ ਜੀ, ਫਿਰ ਉਹਦਾ ਹੱਲ ਕੀ ਹੈ ਜੀ, ਫਿਰ ਅਸੀਂ ਤਾਂ ਧਰਨਾ ਹੀ ਲਾਵਾਂਗੇ ਜੀ।
ਮੰਡੀ ਬੰਦ ਕਰਕੇ।
ਤੇ ਮੰਡੀ ਬੰਦ ਕਰਕੇ ਧਰਨਾ ਲਾਵਾਂਗੇ। ਸਾਡਾ ਪ੍ਰੋਸੈਸ ਹੈ, ਵੇਖੋ 2 ਦਿਨ, ਇੱਕ ਦਿਨ ਨਾ ਹੱਲ ਹੋਇਆ, ਅਸੀਂ ਮੰਡੀ ਬੰਦ ਕਰਕੇ ਮੁਕੰਮਲ ਧਰਨਾ ਲਾਵਾਂਗੇ ਜੀ।
ਇਹ ਮੈਡਮ ਮੈਡਮ ਬਲਜੀਤ ਕੌਰ ਦੇ ਅੰਡਰ ਦੋ ਹੀ ਇਹ ਮੇਨ ਮੰਡੀਆਂ ਆਉਂਦੀਆਂ, ਇੱਕ ਲੱਖੇ ਵਾਲੀ ਮੰਡੀ ਤੇ ਮਲੋਟ ਜੀ।
ਅਣਮਿੱਥੇ ਸਮੇਂ ਲਈ।
ਤੇ ਬੜੀ ਸ਼ਰਮ ਦੀ ਗੱਲ ਹੈ ਕਿ ਉਹਨਾਂ ਦੇ ਹੁੰਦਿਆਂ ਇਹ ਬਾਜ਼ਾਰ ਸਾਨੂੰ ਬੰਦ ਕਰਨਾ ਪੈ ਜੇ। ਅਸੀਂ ਰਿਕੁਐਸਟ ਇਹੀ ਕਰਦੇ ਹਾਂ ਕਿ ਸਾਡਾ ਮਸਲਾ ਬੰਦ ਹੋਣ ਤੋਂ ਤੇ ਧਰਨਾ ਲਾਉਣ ਤੋਂ ਪਹਿਲਾਂ ਹੀ ਕੀਤਾ ਜਾਵੇ ਕਿ ਸਾਨੂੰ ਇਸ ਕੰਮ ਨੂੰ ਨਾ ਕਰਨਾ ਪਵੇ। ਤੇ ਮੈਡਮ ਜੀ ਨੇ ਰਿਕੁਐਸਟ ਹੈ ਕਿ ਜਿਨ੍ਹਾਂ ਦੇ ਐਮਪੀਆਂ ਦੇ ਅੰਡਰ ਬਹੁਤ ਵੱਡੇ ਵੱਡੇ ਬਾਜ਼ਾਰ ਆਉਂਦੇ, ਉੱਥੇ ਵੀ ਇਹ ਮੁਸ਼ਕਲਾਂ ਹੈ ਨਹੀਂ ਗੀਆਂ। ਤੇ ਇੱਕ ਛੋਟਾ ਜਿਹਾ ਬਾਜ਼ਾਰ ਇੱਕ ਆਹ ਤੇ ਇੱਕ ਮਲੋਟ ਦਾ ਉਹਨਾਂ ਦੇ ਅੰਡਰ ਹੈ, ਉੱਥੇ ਹੀ ਇਹ ਮੁਸ਼ਕਲਾਂ ਆ ਰਹੀਆਂ। ਬੜੀ ਸ਼ਰਮ ਵਾਲੀ ਗੱਲ ਹੈ ਸਰਕਾਰ ਵਾਸਤੇ ਇਹ।
ਜਿੱਦਾਂ ਕਿ ਬਾਈ ਨੇ ਦੱਸਿਆ ਕਿ ਕੈਬਨਿਟ ਮਿਨਿਸਟਰ ਡਾਕਟਰ ਬਲਜੀਤ ਕੌਰ ਦੇ ਜਿਹੜੇ ਹਿੱਸੇ ਦੇ ਵਿੱਚ ਜਾਂ ਉਹਨਾਂ ਦੇ ਹਲਕੇ ਦੇ ਵਿੱਚ ਦੋ ਹੀ ਮੰਡੀਆਂ ਆਉਂਦੀਆਂ, ਇੱਕ ਮੰਡੀ ਲੱਖੇ ਵਾਲੀ ਨਾਮੀ ਮੰਡੀ ਹੈ, ਨਾਮਵਰ ਮੰਡੀ ਹੈ, ਬਹੁਤ ਪੁਰਾਣੀ ਮੰਡੀ ਆ। ਤੇ ਮੰਡੀ ਦੇ ਜਿਹੜੇ ਹਾਲਾਤ ਆ ਤੁਸੀਂ ਦੇਖ ਰਹੇ ਹੋ ਵੀ ਇਹ ਹੀ ਨਹੀਂ ਸੁਧਰੇ ਪਿਛਲੇ 2.5 ਸਾਲਾਂ ਤੋਂ। ਤੇ ਵੀਰ ਹੋਰਾਂ ਨੇ ਜਿਵੇਂ ਦੱਸਿਆ ਕਿ ਸਾਨੂੰ ਜਿਹੜਾ ਸਰਕਾਰਾਂ ਮਜਬੂਰ ਕਰ ਰਹੀਆਂ ਵੀ ਇਸ ਤੋਂ ਬਾਅਦ ਸਾਨੂੰ ਜਿਹੜੀ ਮੰਡੀ ਬੰਦ ਕਰਕੇ, ਆਪਣੀਆਂ ਦੁਕਾਨਾਂ ਬੰਦ ਕਰਕੇ ਧਰਨੇ ਲਾਉਣ ਲਈ ਮਜਬੂਰ ਨਾ ਕਰਨ, ਉਸ ਤੋਂ ਪਹਿਲਾਂ ਹੀ ਜਿਹੜੇ ਇਹ ਵਿਕਾਸ ਕਾਰਜ ਹੋਣੇ ਚਾਹੀਦੇ ਸੀ ਉਹ ਕਰਵਾ ਦਿੱਤੇ ਜਾਣ। ਮੈਂਬਰ ਹੀ ਆ ਸਾਡੇ ਨਾਲ। ਬਾਈ ਜੀ, ਕਿਵੇਂ ਦੇਖਦੇ ਹੋ? ਤੁਹਾਨੂੰ ਤਾਂ 10 ਸਾਲ ਹੋ ਗਏ, 11 ਸਾਲ ਹੀ ਹੋ ਗਿਆ, 6 ਸਾਲ ਹੀ ਹੋ ਗਏ, ਤੇ ਇਸੇ ਤਰ੍ਹਾਂ ਹੀ ਰਹਿੰਦੇ ਹਾਲਾਤ? ਦੋ ਵਾਰੀ ਤੁਸੀਂ ਪੰਚਾਇਤਾਂ ਦੇ ਵਿੱਚ ਵੀ ਰਹੇ ਹੋ।
ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਿ ਤੁਸੀਂ ਸਾਡੀ ਸਮੱਸਿਆ ਨੂੰ ਉਹਨਾਂ ਵਾਸਤੇ ਪਹੁੰਚੇ। ਬੇਨਤੀ ਇਹ ਹੈ ਕਿ ਅਸੀਂ 2.5 ਸਾਲ ਹੋ ਗਏ, ਇਹ ਤੋਂ ਪਹਿਲਾਂ ਪਾਣੀ ਨਿਕਲਦਾ ਸੀ, ਮੰਡੀ 'ਚ ਮੋਟਰ ਚੱਲਦੀ ਸੀ, ਸਭ ਕੁਝ ਸੀ। ਜਦੋਂ ਤੇ ਇਹ ਸਰਕਾਰ ਆਈ ਆ ਬਦਲਾਅ ਵਾਲੀ, ਇਹਨੇ ਸਾਡਾ ਬੇੜਾ ਹੀ ਗਰਕ ਕਰਤਾ।
ਅੱਛਾ, ਉਸ ਤੋਂ ਪਹਿਲਾਂ?
ਸਾਡੇ ਉਸ ਤੋਂ ਪਹਿਲਾਂ ਜਿਹੜੇ ਅਸੀਂ ਕੰਮ ਕੀਤੇ ਸੀ ਮੰਡੀ ਦਾ, ਸਾਡਾ ਮੋਟਰ ਸਿਸਟਮ ਚੱਲਦਾ ਸੀ, ਪਿੰਡ ਸਾਡਾ ਪਾਣੀ ਪੈਂਦਾ ਸੀ। ਪਹਿਲਾਂ ਤਾਂ ਪਿੰਡ ਦੇ ਇਹਨਾਂ ਨੇ ਇੰਟਰਫੇਅਰ ਕਰਕੇ ਸਾਡਾ ਪਾਣੀ ਛੱਪੜ ਦੇ ਪਾਣੀ ਢਾਤਾ। ਅੱਛਾ। ਜਾਂ ਵੀ ਸਾਡਾ ਸਾਂਝਾ ਛੱਪੜ ਆ, ਮੰਡੀ ਦੇ ਪਿੰਡ ਦਾ ਸਾਂਝਾ ਛੱਪੜ ਆ। ਸਾਡੀ ਹੁਣ ਵੀ ਬੇਨਤੀ ਆ ਕਿ ਸਾਡਾ ਪਾਣੀ ਛੱਪੜ 'ਚ ਪੈਂਦਾ ਕਰ ਦਿਓ, ਸਾਡਾ ਅਸੀਂ ਲਿਫਟ ਪੰਪ ਚੱਲਦਾ ਸਾਡਾ, ਚੱਲੇ ਜਾਊਗਾ, ਸਾਨੂੰ ਪਾਣੀ ਦੀ ਸਮੱਸਿਆ ਨਹੀਂ ਆਉਂਦੀ। ਹੁਣ ਪਹਿਲਾਂ ਸਾਨੂੰ ਉੱਥੇ ਵਾਲ ਸੁੱਟਣਾ ਪੈਂਦਾ ਜਾ ਕੇ, ਫਿਰ ਸਾਨੂੰ ਉੱਥੇ ਮੋਟਰ ਚਲਾਉਣੀ ਪੈਂਦੀ ਆ, ਡਬਲ ਸਾਡੀ ਭੁਗਾਈ ਹੋ ਗਈ। ਨੰਬਰ 2 ਤੇ
2.5 ਸਾਲ ਪਹਿਲਾਂ ਇਹ ਕੰਮ ਸਹੀ ਚੱਲਦਾ ਸੀ?
ਕੰਮ ਸਹੀ ਚੱਲਦਾ ਸੀ। ਜਦੋਂ ਮੈਡਮ ਇਲੈਕਸ਼ਨ ਤੋਂ ਪਹਿਲਾਂ ਇੱਥੇ ਆਏ, ਜਦੋਂ ਵੋਟਾਂ ਅਜੇ ਸ਼ੁਰੂ ਹੋਣੀਆਂ ਸੀ, ਮੈਡਮ ਨੇ ਸਭ ਤੋਂ ਪਹਿਲਾਂ ਸਾਡੇ ਵਾਲੇ ਮਹੱਲੇ, ਅਸੀਂ ਮਹੱਲੇ 'ਚ ਗਏ, ਉਹ ਸਾਡੀ ਪਿਛਲਾ ਪਾਣੀ ਦੇਖਿਆ ਇਹਨਾਂ ਨੇ ਵੀ ਅਸੀਂ ਇਹ ਪਹਿਲੇ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ, ਵੀ ਇਹ ਤਾਂ ਬਹੁਤ ਔਖਾ ਜੀ, ਗਰੀਬਾਂ ਦੇ ਘਰ ਆ ਡਿੱਗ ਪੈਣਗੇ। ਪਰ ਉਹ 2.5 ਸਾਲ ਹੋ ਗਏ, ਸਾਡੇ ਘਰ ਡਿੱਗਣ ਨੂੰ, ਡਿੱਗ ਪੈਣੇ ਜੀ, ਇੱਕ ਅੱਧਾ ਮੀਂਹ ਹੋਰ ਆਗਾ ਡਿੱਗ ਪੈਣਗੇ।
ਨਹੀਂ, ਉਧਰ ਤੁਹਾਡੇ ਮਕਾਨਾਂ ਦੇ ਪਿਛਲੇ ਪਾਸੇ ਵੀ ਪਾਣੀ ਖੜਾ?
ਸਾਰੇ ਪਾਸੇ ਪਾਣੀ ਖੜਾ, ਨਾਲੇ ਮੇਨ ਰੋਡ ਆ ਜੀ, ਮਾਲ ਗੋਦਾਮ ਰੋਡ ਆ, ਸ਼ਮਸ਼ਾਨ ਘਾਟ ਰੋਡ ਆ, ਮੰਦਿਰ ਉੱਥੇ ਆ, ਗੁਰਦੁਆਰਾ ਉੱਥੇ ਆ, ਫੁੱਟ ਫੁੱਟ ਪਾਣੀ ਖੜ ਜਾਂਦਾ ਜੀ।
ਰੇਲਵੇ ਸਟੇਸ਼ਨ।
ਅੱਛਾ, ਉਸ ਰੋਡ ਤੇ।
ਉਸ ਰੋਡ ਤੇ। ਤੇ ਪਰ ਮੈਡਮ ਨੇ ਆਈ ਵਾਰੀ ਆਉਂਦੇ ਆ, ਪਿੱਛੇ ਜਿਹੇ ਫਿਰ ਜਦੋਂ ਨੰਗਲ ਦਫ਼ਤਰ ਵੇਲੇ ਇੱਥੇ ਪਹੁੰਚੇ ਆ, ਅਸੀਂ ਫਿਰ ਦਿਖਾ ਕੇ ਲਿਆਏ ਆ। ਆਉਂਦੇ ਆ, ਵੇਖ ਕੇ ਮੁੜ ਜਾਂਦੇ, ਕਰਾਂਗੇ, ਹੱਲ ਕਰਾਂਗੇ। ਅਸੀਂ ਜਾ ਕੇ, ਮੈਂ, ਹੈਪੀ ਬਾਈ ਜੀ, ਅਸੀਂ ਡੀਸੀ ਸਾਹਿਬ ਨੂੰ ਮਿਲ ਕੇ ਆਏ ਆ, ਬੀਡੀਓ ਸਾਹਿਬ ਨੂੰ ਮਿਲ ਕੇ ਆਏ ਆ, ਡਰੇਨੇਜ ਡਿਪਾਰਟਮੈਂਟ ਨੂੰ ਮਿਲ ਕੇ ਆਏ ਆ, ਪਰ ਸਾਡੀ ਕੋਈ ਸੁਣਵਾਈ, ਇਹ ਤਾਂ ਸਰਕਾਰ ਦੀ ਸਭ ਤੋਂ ਗੰਦੀ ਚੀਜ਼ ਇਹ ਵੀ ਇਹਨਾਂ ਦੀ ਸੁਣਵਾਈ ਹੈ ਨਹੀਂ, ਅਫਸਰ ਵੀ ਨਹੀਂ ਕੰਮ ਕਰ ਰਹੇ।
ਨਹੀਂ, ਇਹ ਤਾਂ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਹੋਊਗੀ, ਲੋਕਾਂ ਦੇ ਜਿਹੜਾ ਅਫਸਰ ਆ ਉਹ ਘਰ ਘਰ ਜਾ ਕੇ ਕੰਮ ਹੋਣਗੇ।
ਇਹ ਸਭ ਗੱਲਾਂ ਹੀ ਆ ਜੀ, ਗੱਲਾਂ ਤੇ ਘਰੇ ਸੀਮਤ ਰਹਿ ਗਏ।
ਸੀਐਮ ਸਾਹਿਬ ਤਾਂ ਕੱਲ੍ਹ ਗਿੱਦੜਬਾਹਾ ਵੀ ਇਹੀ ਜਿਹੜੀਆਂ ਆਵਾਜ਼ ਚੀਕ ਰਹੇ ਸੀਗੇ ਉੱਚੀ ਉੱਚੀ ਵੀ ਜਿਹੜਾ ਘਰ ਘਰ ਜਾ ਕੇ ਅਫਸਰਸ਼ਾਹੀ ਕੰਮ ਕਰ ਰਹੀ ਹੈ, ਬਹੁਤ ਸਾਡੇ ਵਧੀਆ ਲੋਕਾਂ ਨੂੰ ਜਿਹੜਾ ਫਾਇਦਾ ਮਿਲ ਰਿਹਾ।
ਹੇਠਲੇ ਪੱਧਰ ਜਾ ਕੇ ਵੇਹਦੇ ਨਹੀਂ, ਇਹ ਇਕੱਲੇ ਅਖਬਾਰਾਂ 'ਚ ਸੁਰਖੀਆਂ ਤੇ ਸੋਸ਼ਲ ਮੀਡੀਆ ਤੇ ਜਿਹੜੀ ਬਣੀ ਸਰਕਾਰ ਆ, ਉਹ ਸੋਸ਼ਲ ਮੀਡੀਆ ਤੇ ਐਕਟਿਵ ਆ ਬਸ। ਹੇਠਲੇ ਪੱਧਰ ਤੇ ਕੰਮ ਕਰ ਹੀ ਨਹੀਂ ਰਹੇ। ਕਿੰਨਾ ਲੋਕਾਂ ਦਾ ਬੁਰਾ ਹਾਲ ਆ ਜੀ ਸਾਡਾ। ਹੁਣ ਇੱਥੇ ਬੱਚੇ ਸਕੂਲੇ ਜਾਣੇ ਤਾਂ ਵੀ ਛੱਡ ਕੇ ਆਉਣੇ ਪੈਂਦੇ, ਆਪ ਜਾ ਕੇ ਲੈ ਕੇ ਆਉਣੇ ਪੈਂਦੇ, ਨਿਕਲੇ ਨਹੀਂ ਜਾਂਦਾ ਗੰਦੇ ਪਾਣੀ ਚੋਂ।
ਰੋਜ਼ ਕਿਸੇ ਦੀ ਇਨਫੈਕਸ਼ਨ ਹੋਈ ਪਈ ਆ, ਕਿਸੇ ਨੂੰ 100 ਬਿਮਾਰੀਆਂ ਖੜੀਆਂ ਹੋਈਆਂ ਨੇ, ਮੱਛਰ ਆਏਗਾ ਗਾ, ਉੱਤੋਂ ਬਿਮਾਰੀਆਂ ਦਾ ਸਮਾਂ, ਉੱਤੋਂ ਮੌਸਮ ਫਿਰ ਖਰਾਬ ਆ, ਤੇ ਕੋਈ ਗੱਲ ਸੁਣਵਾਈ ਸੁਣਨ ਨਹੀਂ ਰਿਹਾ ਗੱਲ ਨੂੰ। ਮੈਡਮ ਨੂੰ ਕਿੰਨੀ ਵਾਰੀ ਅਸੀਂ ਖੁਦ ਜਾ ਕੇ ਮਿਲੇ ਆ, ਪਿੰਡਾਂ ਦੇ ਵਲੰਟੀਅਰ ਨੂੰ ਮਿਲੇ ਆ, ਯਾਰ ਤੁਸੀਂ ਪਾਰਟੀ ਵਿੱਚ ਉੱਪਰ ਉੱਠ ਕੇ ਤੁਸੀਂ ਇਹਦਾ ਕੰਮ ਕਰੋ, ਅਸੀਂ ਤੁਹਾਡੇ ਨਾਲ ਕੰਮ ਕਰਨ ਨੂੰ ਸਹਿਮਤ ਆ, ਜੇ ਪੈਸੇ ਲੱਗੇ ਤੇ ਸਾਂਝੇ ਪਾ ਲੈਂਦੇ ਆਪਾਂ ਇਕੱਠੇ ਕਰ ਕੰਮ ਤਾਂ ਹੋਵੇ ਨਾ, ਇਹ ਸਾਨੂੰ ਕਰਨ ਦਿੰਦੇ ਨਾ ਆਪ ਕਰਨ ਦਿੰਦੇ ਆ। ਪਾਰਟੀ ਚੱਕਰ ਸਿਰਫ ਇਹੀ ਬਣਿਆ ਖੜਾ ਜੀ, ਇਹ ਕੋਈ ਕੰਮ ਹੋ ਨਹੀਂ ਰਿਹਾ ਕੋਈ ਵੀ।
ਦਿਖਾ ਦਾ ਜੀ ਇੱਕ, ਜਿੱਦਾਂ ਬਾਈ ਸਭ ਨੇ ਆਪਣੇ ਆਪਣੇ ਘਰਾਂ ਦੇ ਬਾਰਾਂ ਦੇ ਵਿੱਚ ਪਾਣੀ ਖੜਾ, ਆਪਣਾ ਆਪਣਾ ਦਿਖਾ ਤਾ ਜਿਹੜਾ ਦਰਦ ਸੁਣਾਇਆ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਬੀਡੀਓ ਸਾਹਿਬ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸੁਖਪਾਲ ਸਿੰਘ ਆਦੀਵਾਲ ਗੱਲ ਕਰ ਰਹੇ ਹਾਂ Daily Report TV ਤੋਂ, ਪ੍ਰੈਸ ਰਿਪੋਰਟਰ ਜੀ।
ਹਾਂਜੀ, ਆਦੀਵਾਲ ਜੀ।
ਤੁਹਾਡੀ ਕਾਲ ਆ ਜਿਹੜੀ ਔਨ ਰਿਕਾਰਡ ਆ ਜੀ, ਤੇ ਉਹ ਪਬਲਿਕ ਆ ਜਿਹੜੀ ਤੁਹਾਨੂੰ ਸੁਣ ਰਹੀ ਆ। ਮੰਡੀ ਲੱਖੇਵਾਲ ਦੇ ਵਿੱਚ ਖੜੇ ਸੀਗੇ ਜੀ, ਸੀਵਰੇਜ ਦੇ ਜਿਹੜਾ ਮੀਂਹ ਦਾ ਪਾਣੀ ਆ, ਬਹੁਤ ਇਹਦੀ ਵੱਡੀ ਸਮੱਸਿਆ ਜੀ।
ਅੱਛਾ ਜੀ।
ਤੇ ਨਾਲੀਆਂ ਭਰ ਜਾਂਦੀਆਂ ਜੀ, ਓਵਰਫਲੋ ਹੋ ਜਾਂਦਾ, ਘਰਾਂ ਦੇ ਵਿੱਚ ਵੜਦਾ, ਬੱਚਿਆਂ ਦਾ ਬਾਹਰ ਨਿਕਲਣਾ ਵੀ ਮੁਸ਼ਕਲ ਆ ਜੀ। ਇਹਨਾਂ ਦਿਨਾਂ ਦੇ ਵਿੱਚ ਤਾਂ ਜਿਵੇਂ ਕੱਲ੍ਹ ਬਾਰਿਸ਼ ਹੋਈ, ਅੱਜ ਬੱਚੇ ਸਕੂਲ ਤੋਂ ਵੀ ਘਰੇ ਆ।
ਜੀ ਸਰ।
ਹੈਗਾ ਜੀ ਤੁਹਾਡੇ ਧਿਆਨ 'ਚ ਲੱਖੇਵਾਲੀ ਦਾ ਮਸਲਾ, ਇਹ ਤੋਂ ਪਹਿਲਾਂ ਕੋਈ ਆਇਆ?
ਨਹੀਂ, ਪਹਿਲਾਂ ਮੇਰੇ ਧਿਆਨ 'ਚ ਨਹੀਂ ਆਇਆ ਜੀ। ਮੈਂ ਹੁਣੇ ਨੋਟ ਕਰ ਲੈਣਾ, ਸੈਕਟਰੀ ਨੂੰ ਭੇਜ ਦੇਣਾ ਉੱਥੇ ਜਾ ਕੇ, ਜਿਹੜੀ ਕੋਈ ਮਸ਼ੀਨ ਲਾ ਕੇ ਜਿਸ ਤਰ੍ਹਾਂ ਵੀ ਹੁੰਦਾ ਹੋਇਆ।
ਇੱਥੋਂ ਅੱਜ ਵੱਡੀ ਗਿਣਤੀ ਦੇ ਵਿੱਚ ਦੁਕਾਨਦਾਰ ਵੀਰ ਹੀ ਆ ਸਾਰੇ ਸਾਡੇ ਨਾਲ ਮੌਜੂਦ ਆ ਜੀ, ਉਹਨਾਂ ਨਾਲ ਗੱਲਬਾਤ ਕੀਤੀ ਆ। ਕਹਿੰਦੇ ਕਾਫੀ ਵਾਰੀ ਮੰਤਰੀ ਸਾਹਿਬ ਦੇ ਧਿਆਨ 'ਚ ਵੀ ਲਿਆ ਤਾ ਤੇ ਅਫਸਰਸ਼ਾਹੀ ਆਉਂਦੀ ਆ, ਬਸ ਇਕੱਲਾ ਦੇਖ ਕੇ ਚਲੇ ਜਾਂਦੇ ਆ। ਪਿਛਲੇ 2-2.5 ਸਾਲਾਂ ਤੋਂ ਅਸੀਂ ਇਸ ਸਮੱਸਿਆ ਨਾਲ ਜੂਝ ਰਹੇ ਆ ਤੇ ਵੀ ਸਾਡਾ ਕੋਈ ਹੱਲ ਨਹੀਂ ਕਰਦਾ। ਤੇ ਤੁਸੀਂ ਨਵੇਂ ਆਏ ਹੋ।
ਕਰਾ ਦਿੰਦੇ ਆ ਜੀ। ਹਾਂਜੀ।
ਤੁਸੀਂ ਨਵੇਂ ਆਏ ਹੋ, ਪਹਿਲਾਂ ਤਾਂ ਤੁਹਾਡਾ welcome ਵੀ ਕਰਦੇ ਆ ਤੇ ਤੁਹਾਡੇ ਧਿਆਨ 'ਚ ਵੀ ਇਹ ਮਸਲਾ ਅੱਜ ਅਸੀਂ ਆਪਣੇ ਚੈਨਲ ਰਾਹੀਂ ਵੀ ਰੱਖ ਰਹੇ ਹਾਂ ਜੀ।
ਜੀ ਜੀ।
ਤੇ ਇਹ ਕਦੋਂ ਤੱਕ ਜੀ ਇਹ ਮਸਲਾ ਜਿਹੜਾ ਇਹਦਾ ਹੱਲ ਕਰਾਉਣ ਦੀ ਤੁਸੀਂ ਕੋਸ਼ਿਸ਼ ਕਰੋਗੇ?
ਮੈਂ ਭੇਜਦਾ ਜੀ ਸੈਕਟਰੀ ਨੂੰ, ਵੇਖ ਲੈਂਦਾ ਮੌਕੇ ਤੇ ਕੀ ਉੱਥੇ ਕੰਮ ਹੋਣ ਵਾਲਾ ਸਾਰਾ, ਤੇ ਉਹ ਵੇਖ ਕੇ ਫਿਰ ਮੈਨੂੰ ਰਿਪੋਰਟ ਦੇ ਦੂਗਾ ਜੀ, ਮੈਂ ਤੁਹਾਨੂੰ ਕਰਵਾ ਦਿਆਂਗੇ ਜਲਦੀ।
ਚਲੋ
ਵੈਸੇ ਵਿੱਤ ਕਮਿਸ਼ਨ ਚੋਂ ਆਪਾਂ ਜਾਂ ਪਾਣੀ ਦਾ ਜਿਹੜਾ ਨਿਕਾਸੀ ਦਾ ਸਾਰਾ ਬਣਦਾ।
ਠੀਕ ਹੈ ਜੀ।
ਠੀਕ ਹੈ ਸਰ।
ਧੰਨਵਾਦ ਜੀ, ਮਿਹਰਬਾਨੀ। ਬੀਡੀਓ ਸਾਹਿਬ ਸੀਗੇ ਜੀ, ਤੁਸੀਂ ਸੁਣ ਹੀ ਲਿਆ ਜਿਵੇਂ ਅਕਸਰ ਆਪਾਂ ਦੇਖਦੇ ਹਾਂ। ਚਲੋ ਉਹਨਾਂ ਨੇ ਵੀ ਆਪਣੀ ਜਿਹੜੀ ਡਿਊਟੀ ਦਾ ਜਿਹੜਾ ਫਰਜ਼ ਅਦਾ ਕੀਤਾ ਵੀ ਅੱਜ ਹੀ ਅਸੀਂ ਸੈਕਟਰੀ ਸਾਹਿਬ ਨੂੰ ਭੇਜਦੇ ਹਾਂ ਤੇ ਦੇਖਦੇ ਹਾਂ ਇੱਥੋਂ ਦੇ ਹਾਲਾਤ ਕੀ ਆ, ਵੀ ਜਿਸ ਤਰੀਕੇ ਨਾਲ ਵੀ ਹੱਲ ਹੁੰਦਾ ਹੋਇਆ ਜ਼ਰੂਰ ਜਿਹੜਾ ਕਰਾਂਗੇ। ਤੇ ਇੱਥੋਂ ਦੇ ਹਲਕੇ ਦੇ ਜਿਹੜੇ ਵਿਧਾਇਕ ਅਤੇ ਕੈਬਨਿਟ ਮਿਨਿਸਟਰ ਡਾਕਟਰ ਬਲਜੀਤ ਕੌਰ ਜੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਾਫੀ ਕੈਬਨਿਟ ਮੰਤਰੀ ਸਾਹਿਬ ਨੂੰ ਜਿਹੜੀ ਫੋਨ ਜਿਹੜਾ ਉਹਨਾਂ ਦਾ ਪਰਸਨਲ ਨੰਬਰ ਆ, ਉਹ ਇਸ ਵੇਲੇ ਜਿਹੜਾ ਬੰਦ ਆਈ ਜਾਂਦਾ। ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਜ਼ਰੂਰ ਜਿਹੜਾ ਨੰਬਰ ਦਿਖਾਊਗਾ ਜਿਹੜਾ ਉਹਨਾਂ ਦਾ ਪਰਸਨਲ ਨੰਬਰ ਆ, ਤੇ ਉਹ ਨੰਬਰ ਆ ਜਿਹੜਾ ਇਸ ਵਕਤ ਉਹਨਾਂ ਦਾ ਫੋਨ ਆ ਜਿਹੜਾ ਮੰਤਰੀ ਸਾਹਿਬ ਦਾ ਇਸ ਵੇਲੇ ਜਿਹੜਾ ਉਹ ਬੰਦ ਆ ਰਿਹਾ।